ਅੱਜ ਗੁਰੂ ਸਾਹਿਬ ਦੀ ਪਵਿੱਤਰ ਨਗਰੀ ਤਰਨਤਾਰਨ ਦੇ ਵਿੱਚ ਇਸ ਬਹੁਤ ਹੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਦੇ ਲਈ ਪਹੁੰਚੇ ਮੇਰੇ ਸਾਰੇ ਹੀ ਸਤਿਕਾਰਯੋਗ ਮੀਡੀਆ ਦੇ ਸਾਥੀ, ਮੇਰੇ ਨਾਲ ਮੇਰੇ ਸਾਥੀ ਹਰਮੀਤ ਸਿੰਘ ਜੀ, ਐਕਸ ਐਮਐਲਏ ਸਾਹਿਬ, ਜਿਹੜੇ ਕਿ ਉਮੀਦਵਾਰ ਨੇ ਤਰਨਤਾਰਨ ਜ਼ਿਮਨੀ ਚੋਣ ਦੇ, ਔਰ ਸਾਡੇ ਕੈਬਨਿਟ ਦੇ ਵਜ਼ੀਰ ਡਾਕਟਰ ਰਵਜੋਤ ਜੀ ਲਾਖਣਾ ਜੀ, ਮੇਰੇ ਸਾਥੀ ਸਾਡੇ ਐਮਐਲਏ ਸਾਹਿਬ ਸਰਨ ਸਿੰਘ ਧੁੰਦ ਸਾਹਿਬ, ਸ਼ੈਰੀ ਕਲਸੀ ਜੀ, ਸਾਡੇ ਪਾਰਟੀ ਦੇ ਸਾਰੇ ਸੀਨੀਅਰ ਅਹੁਦੇਦਾਰ ਸਾਹਿਬਾਨ। ਅੱਜ ਕਿਉਂਕਿ ਜ਼ਿਮਨੀ ਚੋਣ ਤਰਨਤਾਰਨ ਦੀ ਅਨਾਉਂਸ ਹੋ ਚੁੱਕੀ ਹੈ ਔਰ ਆਮ ਆਦਮੀ ਪਾਰਟੀ ਨੇ ਸਰਦਾਰ ਹਰਮੀਤ ਸਿੰਘ ਜੀ ਸੰਧੂ, ਜਿਹੜੇ ਕਿ ਤਿੰਨ ਵਾਰ ਐਮਐਲਏ ਰਹੇ ਨੇ ਇਸ ਹਲਕੇ ਤੋਂ, ਉਹਨਾਂ ਨੂੰ ਆਪਣੇ ਉਮੀਦਵਾਰ ਵਜੋਂ ਮੈਦਾਨ ਦੇ ਵਿੱਚ ਉਤਾਰਿਆ। ਅੱਜ ਇਹਨਾਂ ਦੇ ਪਾਰਟੀ ਆਫਿਸ ਦਾ ਉਦਘਾਟਨ, ਚੋਣ ਦਫ਼ਤਰ ਦਾ ਉਦਘਾਟਨ ਹੈ ਜਿਹੜਾ, ਉਹ ਕਰਨ ਦੇ ਲਈ ਇੱਥੇ ਪਹੁੰਚੇ ਸੀਗੇ। ਔਰ ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਪਿਛਲੇ 3.75 ਸਾਲਾਂ ਦੇ ਵਿੱਚ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਡਿਵੈਲਪਮੈਂਟ ਦੇ ਬੇਸ਼ੁਮਾਰ ਕੰਮ ਕੀਤੇ ਨੇ, ਸਰਬਪੱਖੀ ਵਿਕਾਸ ਪੰਜਾਬ ਦਾ ਕੀਤਾ ਹੈ, ਉਸ ਚੀਜ਼ ਨੂੰ ਔਰ ਸਰਦਾਰ ਹਰਮੀਤ ਸਿੰਘ ਜੀ ਸੰਧੂ, ਜਿਹੜੇ ਕਿ ਤਿੰਨ ਵਾਰ ਇੱਥੋਂ ਵਿਧਾਇਕ ਰਹੇ, ਇਹਨਾਂ ਦਾ ਆਪਣਾ ਬਹੁਤ ਹਲਕੇ ਦੇ ਲੋਕਾਂ ਦੇ ਨਾਲ ਪਿਆਰ ਹੈ, ਲੋਕਾਂ ਦੇ ਨਾਲ ਜੁੜੇ ਹੋਏ ਨੇ ਔਰ ਆਪਣੀ ਟੈਨਿਓਰਸ ਦੇ ਵਿੱਚ ਇਹਨਾਂ ਨੇ ਬਹੁਤ ਵਿਕਾਸ ਕਰਾਇਆ ਹੈ। ਇਹਨਾਂ ਚੀਜ਼ਾਂ ਨੂੰ ਮੁੱਖ ਰੱਖ ਕੇ ਔਰ ਆਮ ਆਦਮੀ ਪਾਰਟੀ ਦੇ ਸਾਡੇ ਜੋ ਵਰਕਰਸ, ਵੋਲੰਟੀਅਰਸ, ਜਿਨ੍ਹਾਂ ਦੀ ਮਿਹਨਤ ਸਦਕਾ ਪਿਛਲੀਆਂ ਚੋਣਾਂ ਦੇ ਵਿੱਚ ਵੀ ਬਹੁਤ ਵੱਡੀਆਂ ਲੀਡਸ ਦੇ ਨਾਲ ਆਮ ਆਦਮੀ ਪਾਰਟੀ ਨੂੰ ਜਿੱਤ ਹਾਸਲ ਹੋਈ ਹੈ ਔਰ ਲੋਕਾਂ ਦਾ ਜੋ ਪਿਆਰ ਆ ਪਾਰਟੀ ਦੇ ਨਾਲ, ਸਰਕਾਰ ਦੇ ਨਾਲ ਔਰ ਸੰਧੂ ਸਾਹਿਬ ਦੇ ਨਾਲ ਜੋ ਜੁੜਿਆ ਹੋਇਆ ਹੈ, ਉਸ ਨੂੰ ਦੇਖ ਕੇ ਪ੍ਰਤੱਖ ਜ਼ਾਹਰ ਹੁੰਦਾ ਹੈ ਕਿ ਆਮ ਆਦਮੀ ਪਾਰਟੀ ਔਰ ਹਰਮੀਤ ਸਿੰਘ ਸੰਧੂ ਇਸ ਬਾਈ ਇਲੈਕਸ਼ਨ ਦੇ ਵਿੱਚ ਵੱਡੇ ਮਾਰਜਨ ਦੇ ਨਾਲ ਜਿੱਤ ਦਰਜ ਕਰਨ ਜਾ ਰਹੇ ਨੇ ਔਰ ਆਉਣ ਵਾਲੇ ਸਵਾ ਸਾਲ ਜੋ ਸਰਕਾਰ ਦੇ ਵਿੱਚ ਗੁਰੂ ਸਾਹਿਬ ਦੀ ਇਸ ਪਵਿੱਤਰ ਨਗਰੀ ਦੇ ਜਿੰਨੇ ਰਹਿੰਦੇ ਬਕਾਇਆ ਕੰਮ ਨੇ, ਉਹਨਾਂ ਨੂੰ ਕਰਨ ਦੇ ਲਈ ਸਰਕਾਰ, ਆਮ ਆਦਮੀ ਪਾਰਟੀ ਔਰ ਹਰਮੀਤ ਸਿੰਘ ਸੰਧੂ ਵਚਨਬੱਧ ਨੇ।
ਪਾਰਟੀ ਵੇਖਦੇ ਕਿਹੜੇ ਵਿਕਾਸ ਮੁੱਦੇ ਲੈ ਕੇ ਲੋਕਾਂ ਦੇ ਘਰਾਂ 'ਚ ਵੋਟ ਮੰਗਣ ਜਾ ਰਹੇ?
ਸਾਡਾ ਸਿਰਫ ਔਰ ਸਿਰਫ ਇੱਕੋ ਹੀ ਮੁੱਦਾ ਹੁੰਦਾ ਜੀ ਹਰ ਇਲੈਕਸ਼ਨ ਦੇ ਵਿੱਚ, ਵਿਕਾਸ, ਵਿਕਾਸ ਤੇ ਵਿਕਾਸ। ਇਹੋ ਜਿਹਾ ਕਿਹੜਾ ਖੇਤਰ ਹੈ ਜਿਸ ਦੇ ਵਿੱਚ ਪਿਛਲੇ 3.5, 3.75 ਸਾਲਾਂ ਦੇ ਵਿੱਚ ਕੰਮ ਨਹੀਂ ਹੋਇਆ? ਤੁਸੀਂ ਸਿਹਤ ਖੇਤਰ ਦੀ ਗੱਲ ਕਰ ਲਓ, ਤੁਸੀਂ ਸਿੱਖਿਆ ਦੀ ਗੱਲ ਕਰ ਲਓ, ਤੁਸੀਂ ਬਿਜਲੀ ਪ੍ਰਸ਼ਾਸਨ ਦੀ ਗੱਲ ਕਰ ਲਓ, ਤੁਸੀਂ ਸੜਕਾਂ ਤੋਂ ਟੋਲ ਪਲਾਜ਼ੇ ਚੱਕਣ ਦੀ ਗੱਲ ਕਰ ਲਓ, ਤੁਸੀਂ ਜੀਵੀਕੇ ਦਾ ਥਰਮਲ ਪਾਵਰ ਪਲਾਂਟ ਖਰੀਦਣ ਦੀ ਗੱਲ ਕਰ ਲਓ, ਤੁਸੀਂ ਸੜਕ ਸੁਰੱਖਿਆ ਫੋਰਸ ਦੀ ਗੱਲ ਕਰ ਲਓ, ਤੁਸੀਂ ਖੇਤਾਂ ਦੇ ਅਖੀਰ ਤੱਕ, ਟੇਲ ਐਂਡ ਤੱਕ ਪਾਣੀ ਪਹੁੰਚਾਉਣ ਦੀ, ਨਹਿਰੀ ਪਾਣੀ ਪਹੁੰਚਾਉਣ ਦੀ ਗੱਲ ਹੈ, ਉਹ ਕਰ ਲਓ, ਤੁਸੀਂ 19,000 ਸੜਕਾਂ ਦਾ ਨਵੀਨੀਕਰਨ ਹੈ ਜਿਹੜਾ, ਉਹਦੀ ਸ਼ੁਰੂਆਤ 2 ਦਿਨ ਪਹਿਲਾਂ ਸੀਐਮ ਸਾਹਿਬ ਖੁਦ ਆਪ ਕਰਕੇ ਗਏ ਨੇ।
ਇੱਕ ਦੋ ਦਿਨਾਂ ਦੇ ਵਿੱਚ ਜੋ ਬਿਜਲੀ ਸੈਕਟਰ ਹੈ, ਉਹਦੇ ਵਿੱਚ ਉਹਦੀ ਨੁਹਾਰ ਕਿਵੇਂ ਬਦਲੀ ਜਾਵੇ ਔਰ 3100 ਖੇਡ ਗਰਾਊਂਡ ਨੇ ਜਿਹੜੇ, ਉਹਨਾਂ ਦੀ ਸ਼ੁਰੂਆਤ ਜਿਹੜੀ ਉਹ ਕੀਤੀ ਜਾ ਰਹੀ ਹੈ। ਨਸ਼ਿਆਂ ਵਿਰੁੱਧ ਲੜਾਈ ਹੈ ਜਿਹੜੀ, ਉਹ ਵੱਡੇ ਪੱਧਰ ਦੇ ਉੱਪਰ ਸਰਕਾਰ ਵੱਲੋਂ ਤੇ ਪਾਰਟੀ ਵੱਲੋਂ ਆਰੰਭੀ ਗਈ ਹੈ। ਸੋ ਮੈਂ ਸਮਝਦਾ ਕਿ ਇਹ ਉਹ ਕੰਮ ਨੇ ਜਿਹੜੇ ਕਿ ਪਿਛਲੀਆਂ ਸਰਕਾਰਾਂ ਵੱਲੋਂ ਵੀ ਕਰਨੇ ਬਣਦੇ ਸੀਗੇ, ਪਰ ਜੇ ਪਿਛਲੀਆਂ ਸਰਕਾਰਾਂ ਦੇ ਨੁਮਾਇੰਦਿਆਂ ਨੂੰ ਆਪਦੇ ਘਰ ਤੇ ਆਪਦਾ ਢਿੱਡ ਭਰਨ ਤੋਂ ਵਿਹਲ ਮਿਲਦੀ ਹੋਵੇ ਤਾਂ ਹੀ ਕੁਝ ਕਰਨਾ ਸੀਗਾ, ਉਹ ਕੀਤਾ ਨਹੀਂ ਹੈਗਾ। ਸੋ ਆਹੀ ਕੰਮ ਨੇ ਜਿਹੜੇ ਮੈਂ ਤੁਹਾਨੂੰ ਗਿਣਾਏ ਨੇ ਅੱਜ। ਸਾਡੀ ਸਾਰੀ ਦੀ ਸਾਰੀ ਕੈਂਪੇਨ ਦੇ ਵਿੱਚ ਸਾਡਾ ਸਿਰਫ ਔਰ ਸਿਰਫ ਇੱਕੋ ਏਜੰਡਾ ਹੋਊਗਾ, ਡਿਵੈਲਪਮੈਂਟ, ਡਿਵੈਲਪਮੈਂਟ ਔਰ ਡਿਵੈਲਪਮੈਂਟ। ਔਰ ਕਿਉਂਕਿ ਇਹ ਧਰਤੀ, ਇਹ ਨਗਰੀ ਗੁਰੂ ਸਾਹਿਬ ਦੀ ਨਗਰੀ ਹੈ, ਇੱਥੇ ਤਾਂ ਇਹੋ ਜਿਹਾ ਬੇਸ਼ੁਮਾਰ ਵਿਕਾਸ ਜਿਹੜਾ ਹੋਣਾ ਚਾਹੀਦਾ ਕਿ ਲੋਕ ਦੁਨੀਆ ਰਹਿੰਦੀ ਦੁਨੀਆ ਤੱਕ ਯਾਦ ਰੱਖਣਗੇ।
ਐਮਐਲਏ ਸਾਹਿਬ, ਤੁਹਾਨੂੰ ਟਿਕਟ ਮਿਲੀ ਸੀ, ਤੁਸੀਂ ਚੋਣ ਮੈਦਾਨ ਚ ਆ ਗਏ ਹੋ। ਕੀ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਹੋ?
ਦੇਖੋ, ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਪਾਰਟੀ ਹਾਈ ਕਮਾਂਡ ਦਾ, ਸਾਡੇ ਸਤਿਕਾਰਯੋਗ ਮਾਣਯੋਗ ਸਾਹਿਬ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ ਸਾਹਿਬ ਪੰਜਾਬ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਅੱਜ ਪ੍ਰਧਾਨ ਸਾਹਿਬ ਸਾਡੇ ਕੋਲ ਆਏ ਨੇ ਅਮਨ ਅਰੋੜਾ ਜੀ, ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਔਰ ਮੈਨੂੰ ਇਸ ਬਾਈ ਇਲੈਕਸ਼ਨ ਦੇ ਵਿੱਚ ਜਿਹੜੀ ਆ ਚੋਣ ਲੜਨ ਦੇ ਵਿੱਚ ਮੈਦਾਨ ਦੇ ਵਿੱਚ ਉਤਾਰਿਆ। ਮੈਂ ਸਾਰਿਆਂ ਦਾ, ਸਮੁੱਚੀ ਲੀਡਰਸ਼ਿਪ ਦਾ ਤਹਿ ਦਿਲੋਂ ਧੰਨਵਾਦ ਕਰਦਾ। ਦੂਸਰਾ ਦੇਖੋ, ਇਹ ਬਾਈ ਇਲੈਕਸ਼ਨਾਂ ਜਦੋਂ ਆ ਜਾਂਦੀਆਂ ਨੇ, ਵੈਸੇ ਤੇ ਬਾਈ ਇਲੈਕਸ਼ਨ ਆਉਣੀ ਨਹੀਂ ਸੀ ਚਾਹੀਦੀ ਕਿਉਂਕਿ 5 ਸਾਲ ਦਾ ਟੈਨਿਓਰ ਹੁੰਦਾ ਆ, 5 ਸਾਲ ਦੇ ਵਿੱਚ, ਪਰ ਇਹ ਕੁਦਰਤ ਦਾ ਭਾਣਾ ਆ। ਸਾਡੇ ਸਤਿਕਾਰਯੋਗ ਮਾਣਯੋਗ ਸਰ ਸੋਹਲ ਸਾਹਿਬ ਜਿਹੜੇ ਮੌਜੂਦਾ ਐਮਐਲਏ ਸੀਗੇ, ਸਰ ਕਸ਼ਮੀਰ ਸਿੰਘ ਜੀ ਸੋਹਲ, ਉਹਨਾਂ ਦਾ ਦੇਹਾਂਤ ਹੋ ਗਿਆ, ਪਰ ਇਹ ਕੁਦਰਤ ਦਾ ਭਾਣਾ ਆ, ਇਹਨੂੰ ਕੋਈ ਚੀਜ਼ ਰੋਕ ਨਹੀਂ ਸਕਦੀ। ਸੋ ਉਹਦੇ ਤਹਿਤ ਜੋ ਅੱਜ ਬਾਈ ਇਲੈਕਸ਼ਨ ਜਿਹੜੀ ਆ, ਉਹ ਉਹਦੀਆਂ ਤਰੀਕਾਂ ਜਿਹੜੀਆਂ Chief Election Commission of India ਵੱਲੋਂ ਮੁਕੱਰਰ ਹੋ ਗਈਆਂ ਨੇ। 11 ਤਰੀਕ ਨੂੰ ਵੋਟਾਂ ਪੈਣੀਆਂ ਨੇ, 14 ਨੂੰ ਉਹਦਾ ਰਿਜ਼ਲਟ ਆਉਣਾ। ਉਹਦੇ ਤਹਿਤ ਦੇਖੋ, ਅੱਜ ਤੱਕ ਜਦੋਂ ਦਾ ਮੇਰਾ ਇੱਕ ਸਿਆਸੀ ਜੀਵਨ ਸ਼ੁਰੂ ਹੋਇਆ ਆ ਔਰ 2002 ਦੇ ਵਿੱਚ ਮੈਂ ਪਹਿਲੀ ਚੋਣ ਲੜਿਆ ਸਾਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਔਰ ਉਹ ਵੀ ਆਜ਼ਾਦ ਤੌਰ ਤੇ ਮੈਂ ਲੜਿਆ ਸਾਂ। ਇੱਕਦਮ ਚੋਣ ਮੈਦਾਨ ਦੇ ਵਿੱਚ ਹਰ ਇੱਕ ਇਨਸਾਨ ਆ ਕੇ, ਜਿਵੇਂ ਕਿ ਅੱਜ ਤੁਸੀਂ ਵੇਖਿਆ ਹੋਊਗਾ ਦੂਜੀਆਂ ਪਾਰਟੀਆਂ ਦੇ ਕੈਂਡੀਡੇਟ ਜਿਹੜੇ ਆ ਕੇ ਤੇ ਪੈਰਾਸ਼ੂਟ ਰਾਹੀਂ ਇੱਥੇ ਆ ਕੇ ਤੇ ਉਹ ਕਹਿੰਦੇ ਨੇ ਵੀ ਹੁਣ ਸਾਡਾ ਦਾਅ ਲੱਗ ਜੇ ਜਾਂ ਸਾਡਾ ਇੱਥੇ ਕੋਈ ਨਾ ਕੋਈ ਸਾਨੂੰ ਵੋਟਾਂ ਪੈ ਜਾਣ। ਦੇਖੋ, ਇਸ ਤਰ੍ਹਾਂ ਨਹੀਂ ਹੁੰਦਾ। ਇਹ ਕੋਈ ਸਿਆਸੀ ਜੀਵਨ ਕੋਈ 1, 2, 4 ਦਿਨਾਂ ਦਾ ਸਿਆਸੀ ਜੀਵਨ ਨਹੀਂ ਹੁੰਦਾ, ਇੱਕ ਸਦੀਆਂ ਲੱਗ ਜਾਂਦੀਆਂ ਨੇ, ਅਰਸਾ ਲੱਗ ਜਾਂਦਾ ਜਦੋਂ ਕੋਈ ਸਿਆਸੀ ਇਨਸਾਨ ਜਿਹਦੀ ਉਹਦੀ ਕੈਪੇਬਿਲਿਟੀ ਬਣਦੀ ਆ, ਜਦੋਂ ਉਹ ਕੰਮ ਕਰਦਾ, ਜਦੋਂ ਉਹ ਲੋਕਾਂ 'ਚ ਵਿਚਰਦਾ, ਸੰਗਤ ਉਹਨੂੰ ਫਤਵਾ ਦਿੰਦੀ ਆ। ਸੋ ਇਹ ਲੰਮੇ ਅਰਸੇ ਤੋਂ ਪਹਿਲਾਂ ਅਸੀਂ ਇਸ ਕੰਮ 'ਚ ਲੱਗੇ ਔਰ ਮੇਰਾ ਖਿਆਲ ਆ ਵੀ ਤਰਨਤਾਰਨ ਮਹਾਰਾਜ ਦੀ ਸ਼ਹੀਦਾਂ ਦੇ ਸਰਤਾਜ ਸੱਚੇ ਪਾਤਸ਼ਾਹ ਦੀ ਨਗਰੀ, ਅੱਗੇ ਵੀ ਉਹਨੇ ਸੇਵਾ ਆਪ ਲਈ ਸੀ, ਅੱਗੇ ਵੀ ਗੁਰੂ ਸਾਹਿਬ ਨੇ ਸੇਵਾ ਆਪ ਲਈ ਸੀ, ਤੇ ਮੈਂ ਸਮਝਦਾ ਆਉਂਦੇ ਸਮੇਂ ਦੇ ਵਿੱਚ ਵੀ ਮੇਰਾ ਇੱਕੋ ਇੱਕ ਮਿਸ਼ਨ ਹੋਊਗਾ, ਪਾਰਟੀ ਦੇ ਪ੍ਰੋਗਰਾਮ ਤੇ ਹੋਣਗੇ ਹੀ ਹੋਣਗੇ, ਜੋ ਪਾਰਟੀ ਅੱਗੇ ਭਾਵੇਂ ਉਹ ਸਿਹਤ ਯੋਜਨਾ, ਬੀਮਾ ਸੀਗੀਆਂ, ਲਾਲ ਲਕੀਰ ਵਾਲੇ ਜਿਹੜੇ ਉਹ ਮਸਲੇ ਸੀਗੇ, ਜਿਹੜੇ ਉਹਨਾਂ ਦੇ ਆਪਾਂ ਨੂੰ ਜਿਹੜੇ ਲਾਲ ਲਕੀਰ ਦੇ ਅੰਦਰ ਜਿਹੜੇ ਉਹਨਾਂ ਦੀ ਮਾਲਕੀ ਦੇ ਹੱਕ ਮਿਲਣੇ ਆ, ਹੋਰ ਖੇਡ ਜਿਵੇਂ ਅਮਨ ਅਰੋੜਾ ਜੀ ਨੇ, ਸਾਡੇ ਪ੍ਰਧਾਨ ਸਾਹਿਬ ਨੇ ਜ਼ਿਕਰ ਕੀਤਾ ਕਿ ਹੋਰ ਵੀ ਕਈ ਜਿਹੜੇ ਜਵਾਨੀ ਨਾਲ ਤਾਲੁਕ ਰੱਖਦੇ, ਉਹਨਾਂ ਦੇ ਸਟੇਡੀਅਮ ਬਣਨੇ ਆ, ਨੌਜਵਾਨ ਮੁੰਡਿਆਂ ਦੇ ਹੈਲਥ ਰਿਲੇਟਡ ਚੀਜ਼ਾਂ ਨੇ, ਹੋਰ ਵੀ ਕਈ ਚੀਜ਼ਾਂ ਨੇ, ਬਹੁਤ ਕੁਛ ਆ। ਮੈਂ ਜੇ ਮੇਰਾ ਖਿਆਲ ਮੈਂ ਗਿਣਾਵਾਂ, ਬੜਾ ਲੰਮਾ ਸਮਾਂ ਲੱਗ ਜਾਊਗਾ। ਔਰ ਇਹ ਜਿਹੜੀ ਜਿਮਨੀ ਚੋਣ ਆ, ਉਹਦੇ ਵਿੱਚ ਅੱਜ ਸਮੁੱਚੀ ਲੀਡਰਸ਼ਿਪ ਬੈਠੀ ਆ ਔਰ ਮੈਨੂੰ ਇਸ ਗੱਲ ਦਾ ਵਿਸ਼ਵਾਸ ਆ ਕਿ 3 ਤਰੀਕ ਨੂੰ ਜਿਵੇਂ ਸਾਹਿਬ ਭਗਵੰਤ ਸਿੰਘ ਜੀ ਮਾਨ, ਸਾਡੇ ਸਤਿਕਾਰਯੋਗ ਸੀਐਮ ਸਾਹਿਬ, ਜਿਵੇਂ ਉਸ ਵੱਡੇ ਇਕੱਤਰ ਦੇ ਵਿੱਚ ਅਨਾਉਂਸ ਕਰਕੇ ਗਏ ਆ ਟਿਕਟ, ਉਹਨਾਂ ਵਿਸ਼ਵਾਸ ਜਤਾਇਆ ਔਰ ਮੈਨੂੰ ਵੀ ਆ, ਮੈਂ ਉਹਨਾਂ ਚੀਜ਼ਾਂ ਤੇ ਪੂਰਾ ਖਰਾ ਉਤਰਾਂ, ਡਿਵੈਲਪਮੈਂਟ ਕਰਾਵਾਂ, ਹੋਰ ਵੀ ਇਸ ਪਾਵਨ ਤੇ ਪਵਿੱਤਰ ਧਰਤੀ ਲਈ ਵੱਧ ਤੋਂ ਵੱਧ ਇੱਥੇ ਜਿਹੜਾ ਕੰਮਕਾਜ ਕਰੀਏ।
ਸੰਧੂ ਸਾਹਿਬ, ਸਮੁੱਚੀ ਲੀਡਰਸ਼ਿਪ ਪਹੁੰਚੀ ਹੈ ਅੱਜ, ਹਲਕੇ ਤੋਂ ਲੋਕ ਵੀ ਪਹੁੰਚੇ ਆ, ਦਫ਼ਤਰ ਦਾ ਵੀ ਉਦਘਾਟਨ ਹੋਇਆ, ਧੰਨਵਾਦ ਦੇ ਰੂਪ 'ਚ ਤੇ ਸੁਨੇਹਾ ਵੀ ਕੀ ਹੈ ਹਲਕਾ ਵਾਸੀਆਂ ਨੂੰ?
ਦੇਖੋ, ਮੈਂ ਤੇ ਹਮੇਸ਼ਾ ਹੀ ਸਜਦਾ ਕਰਦਾ ਆਪਣੀ ਸੰਗਤ ਦਾ, ਜਿਨ੍ਹਾਂ ਨੇ 27 28 ਸਾਲ ਤੋਂ ਲਗਾਤਾਰ ਮੈਨੂੰ ਹਮੇਸ਼ਾ ਹੀ, ਭਾਵੇਂ ਉਹ ਕੋਈ ਸਿਆਸੀ ਅਖਾੜਾ ਹੋਵੇ, ਭਾਵੇਂ ਕਿਸੇ ਕਿਸਮ ਦੀ ਵੀ ਕੋਈ ਵੀ ਕਿਸੇ ਕਿਸਮ ਦੀ ਸਮੱਸਿਆ ਹੋਵੇ, ਹਮੇਸ਼ਾ ਹੀ ਇਹ ਸੰਗਤ ਮੇਰੇ ਮਗਰ ਖਲੋਤੀ ਆ, ਅੱਗੇ ਹੋ ਕੇ ਮੇਰੀ ਸਿਆਸੀ ਲੜਾਈਆਂ ਲੜਦੀ ਆ। ਮੈਂ ਹਮੇਸ਼ਾ ਹੀ ਮੇਰਾ ਇਹਨਾਂ ਦਾ ਅੱਗੇ ਸਿਰ ਝੁਕਦਾ ਹੈ।